300, 320 ਆਂਡਾ ਸਾਲ ਦਾ ਦੇ ਦਿੰਦੀ ਆ। ਰੰਗ ਤਾਂ ਮੈਨੂੰ ਚਿੱਟਾ ਹੀ ਲੱਗ ਰਿਹਾ ਇਹਨਾਂ ਦਾ। ਇਹ ਹੈਗਾ ਫਾਰਮੀ ਮੁਰਗੀ ਦਾ। ਬਸ ਆਪਾਂ ਨੇ ਇੰਨਾ ਕੁ ਪਾਉਣਾ ਇਹ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ, ਅੱਜ ਹੈਚਰੀ ਮਸ਼ੀਨ ਵਿੱਚ ਚਿੱਟੀ ਮੁਰਗੀ ਦੇ ਬੱਚੇ ਨਿਕਲੇ ਆ। ਫਾਰਮੀ ਮੁਰਗੀਆਂ ਜਿਹੜੀਆਂ ਆਪਾਂ ਨੇ ਦੋ ਛੱਡੀਆਂ ਹੋਈਆਂ ਸੀਗੀਆਂ। ਪਹਿਲਾਂ ਤਾਂ ਆਪਾਂ ਨੇ ਉਹ ਛੱਡੀਆਂ ਸੀਗੀਆਂ ਆਪਣੇ ਬਾਹਰ ਵਾਲੇ farm ਵਿੱਚ, ਤੇ ਹੁਣ ਆਪਾਂ ਨੇ ਇੱਥੇ ਲਿਆਂਦੀਆਂ ਸੀਗੀਆਂ। ਤੇ ਫਾਰਮੀ ਮੁਰਗੀਆਂ ਪਰ ਆਪਾਂ ਨੇ RIR breed ਦਾ ਲਾਲ murga ਛੱਡਿਆ ਹੋਇਆ ਸੀਗਾ, ਤੇ ਕੱਲ ਦੋ ਬੱਚੇ ਨਿਕਲ ਗਏ। ਮੁਰਗੀਆਂ ਮੈਂ ਤੁਹਾਨੂੰ ਦਿਖਾਉਣਾ। ਇੱਕ ਤਾਂ ਉਹ ਘੁੰਮ ਰਹੀ ਆ, ਆਹ ਘੁੰਮ ਰਹੀ ਆ। ਇਹ ਹੈਗੀ ਫਾਰਮੀ ਮੁਰਗੀ। ਇਹ ਮੁਰਗੀ ਆਂਡਾ ਬਹੁਤ ਜ਼ਿਆਦਾ ਦਿੰਦੀ ਆ, 300, 320 ਆਂਡਾ ਸਾਲ ਦਾ ਦੇ ਦਿੰਦੀ ਆ। ਆਹ ਹੋ ਗਿਆ ਲਾਲ murga RIR breed ਦਾ। ਇਹਦੇ ਨਾਲ ਆਪਾਂ ਨੇ ਕ੍ਰਾਸ ਇਹ ਕਰਵਾਈਆਂ ਮੁਰਗੀਆਂ। ਜਿਹੜੇ ਪਹਿਲਾਂ ਬੱਚੇ ਤਿਆਰ ਕਰੇ ਸੀਗੇ, ਉਹ ਆਹ murga ਸੀਗਾ। ਇਹ ਫਾਰਮੀ murga ਤੇ ਦੇਸੀ ਮੁਰਗੀਆਂ। ਹੁਣ ਆਪਾਂ ਨੇ ਉਲਟ ਕਰਤਾ, ਫਾਰਮੀ ਮੁਰਗੀਆਂ ਤੇ ਦੇਸੀ murga. ਮੈਂ ਤੁਹਾਨੂੰ ਦਿਖਾਉਣਾ, ਮਸ਼ੀਨ ਵਿੱਚ ਬੱਚੇ ਨਿਕਲੇ ਹੋਏ ਆ, ਹੁਣ ਆਪਾਂ ਨੇ ਉਹ ਬਾਹਰ ਕੱਢ ਲੈਣੇ ਆ। ਤਿੰਨ ਨਿਕਲ ਗਏ, ਇੱਕ ਆ ਹੁਣੇ ਗਿਰਿਆ ਹੋਇਆ, ਆਹ ਦੇਖੋ, ਛਿਲਕਾ ਗਿਰ ਗਿਆ। ਹੋ ਗਿਆ ਇੱਕ ਬੱਚਾ। ਆ ਤਿੰਨ ਬੱਚੇ ਨਿਕਲੇ ਆ, ਇੱਕ ਤਾਂ ਆਹ ਦੇ ਹੁਣੀ ਉਹ ਨਿਕਲਿਆ ਇਹ, ਇੱਕ ਇਹ ਹੋ ਗਿਆ, ਇੱਕ ਉਹ ਹੋ ਗਿਆ। ਰੰਗ ਤਾਂ ਮੈਨੂੰ ਚਿੱਟਾ ਹੀ ਲੱਗ ਰਿਹਾ ਇਹਨਾਂ ਦਾ। ਆਹ ਤਾਂ ਦੋ ਦੇਸੀ ਉਹ ਆ, ਲਾਲ ਮੁਰਗੀਆਂ ਦੇ ਮੈਂ ਵੈਸੇ ਹੀ ਰੱਖਤੇ ਸੀਗੇ ਤੇ ਇਹ ਆ ਗਏ। ਚਲੋ ਇਹ ਤਾਂ ਆਪਾਂ ਕੋਈ ਨਹੀਂ ਪਾਲ ਲਾਂਗੇ। ਆਹ ਬੱਚਾ ਹੈਗਾ ਬੈਂਟਮ ਦਾ, ਇਹ ਵੀ ਚਿੱਟਾ ਕਾਲਾ ਜਿਹਾ ਲੱਗ ਰਿਹਾ, ਵਿੱਚ ਕਾਲੇ ਖੰਭ ਆ ਤੇ ਚਿੱਟੇ ਵੀ ਆ, ਲਾਲ ਵੀ ਲੱਗ ਰਿਹਾ ਮੈਨੂੰ। ਆਹ ਦੇਖੋ, ਇਹ ਹੈਗਾ ਫਾਰਮੀ ਮੁਰਗੀ ਦਾ। murga ਆਪਣਾ ਦੇਸੀ ਸੀਗਾ ਤੇ ਮੁਰਗੀ ਫਾਰਮੀ। ਬਾਕੀ ਹੋਰ ਵੀ ਆਂਡੇ ਲੱਗੇ ਹੋਏ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਇਹਨਾਂ ਦਾ ਹੁਣ ਬੜੇ ਹੋਏ ਦਾ ਹੀ ਪਤਾ ਲੱਗੂਗਾ ਵੀ ਆਂਡਿਆਂ ਦਾ ਕੀ ਰਿਜ਼ਲਟ ਆਉਂਦਾ, ਵੀ ਆਂਡਾ ਚਿੱਟਾ ਆਉਂਦਾ ਜਾਂ ਲਾਲ ਆਉਂਦਾ। ਇਹ ਤਾਂ ਹੁਣ 5-6 ਮਹੀਨੇ ਬਾਅਦ ਹੀ ਪਤਾ ਲੱਗੂਗਾ। ਚਲੋ ਆਪਾਂ ਹੁਣ breed ਤਿਆਰ ਕਰਕੇ ਦੇਖ ਲੈਂਦੇ ਹਾਂ ਕੀ ਰਿਜ਼ਲਟ ਆਉਂਦਾ। ਆਹ ਲੱਗੇ ਹੋਏ ਆ ਆਂਡੇ ਚਿੱਟੇ ਮੁਰਗੀਆਂ ਦੇ ਹੋਰ। ਆਹ ਸਾਰੇ ਚਿੱਟੇ ਮੁਰਗੀਆਂ ਦੇ ਆਂਡੇ ਆ। ਇਹ ਹੁਣ ਮੈਨੂੰ ਪਤਾ ਨਹੀਂ ਕਿਹੜੇ, ਮਤਲਬ ਵੀ ਸ਼ਾਇਦ ਆਹ ਵਾਲਾ ਆਂਡਾ ਥੱਲੇ ਗਿਰਿਆ, ਜਿਹਦੇ ਵਿੱਚੋਂ ਬੱਚਾ ਨਿਕਲਿਆ। ਆਹ ਅੰਡੇ ਮੈਂ ਰਾਤ ਚੈੱਕ ਕਰ ਲਏ ਸੀਗੇ, ਇਹਨਾਂ ਵਿੱਚ ਬੱਚਾ ਨਹੀਂ ਹੈਗਾ, ਇਹ ਖਾਲੀ ਆ, ਮੈਂ ਚਲੋ ਸਿੱਟ ਦੇਣੇ ਆ। ਤੇ ਆਹ ਹੈਗੇ ਆ ਬੈਂਟਮਾਂ ਦੇ, ਇਹ ਇਹਨਾਂ 'ਚ ਹਲੇ ਉਮੀਦ ਹੈਗੀ ਵੀ ਬੱਚੇ ਨਿਕਲ ਜਾਣਗੇ। ਚਲੋ ਆਪਾਂ ਹੁਣ ਮਸ਼ੀਨ ਨੂੰ ਹਲੇ ਬੰਦ ਕਰ ਦਿੰਨੇ ਆ। ਆਹ ਤਾਂ ਹੈਗੇ ਆ ਆਂਡੇ ਬੱਤਖਾਂ ਦੇ। ਆ ਇੱਕ ਬੱਤਖ ਨਾ ਆਂਡਾ ਡਬਲ ਗੋਲੀ ਵਾਲਾ ਦਿੰਦੀ ਆ, ਇਹ 'ਚ ਡਬਲ ਗੋਲੀ ਨਿਕਲਦੀ ਆ। ਇਹ ਤਾਂ ਖਾਣ ਦਾ ਹੀ ਕੰਮ ਆਉਂਦਾ, ਬੱਚਾ ਤਾਂ ਇਹਦੇ ਵਿੱਚੋਂ ਨਿਕਲਣਾ ਨਹੀਂ ਹੈਗਾ। ਆ ਹੈਗਾ ਆਪਣਾ ਫਾਰਮੀ ਮੁਰਗੀ ਦਾ ਅੰਡਾ, ਚਿੱਟੀ ਮੁਰਗੀ ਦਾ। ਆ ਵੀ ਹੋ ਗਿਆ ਆਪਣਾ, ਆ ਵੀ ਡਬਲ ਗੋਲੀ ਵਾਲਾ, ਦੋ ਡਬਲ ਗੋਲੀ ਵਾਲੇ ਹੋ ਗਏ। ਆ ਹੈਗਾ ਨਵੀਂ ਟਰਕੀ ਦਾ, ਜਿਹੜੀ ਹੁਣ ਤਿਆਰ ਹੋਈ ਆ, ਅੰਡੇ ਦੇਣ ਲੱਗੀ ਆ, ਛੋਟਾ ਅੰਡਾ ਹਲੇ। ਆ ਹੈਗਾ ਆਪਣੀ ਪੁਰਾਣੀ ਦਾ। ਦੇਖੋ ਆਂਡੇ 'ਚ ਕਿੰਨਾ ਫਰਕ ਹੈ। ਮੈਂ ਲਾਈ ਜਾਂਦਾ ਮਸ਼ੀਨ ਵਿੱਚ। ਚਲੋ ਊਂ ਤਾਂ ਚਲੋ ਆਪਾਂ ਨੇ ਖਾਣੇ ਤਾਂ ਹੈ ਨਹੀਂ, ਮੈਂ ਕਿਹਾ ਜੇ ਬੱਚਾ ਨਿਕਲ ਗਿਆ ਠੀਕ ਆ, ਨਹੀਂ ਨਿਕਲਿਆ ਤਾਂ ਵੀ ਕੋਈ ਗੱਲ ਨਹੀਂ ਹੈਗੀ। ਰੋਜ਼ ਆਂਡਾ ਦੇ ਰਹੀ ਆ ਹਲੇ ਤਾਂ। ਆ ਪੁਰਾਣੀ ਘੁੰਮਦੀ ਆ, ਆਹ ਵਾਲੀ। ਨਵੀਂ ਵਾਲੀ ਉਹ ਬੈਠੀ ਆ ਆਂਡਾ ਦੇਣ ਲਈ। ਹਾਂ, ਜਿਹੜੇ ਬੱਚੇ 10 ਸੀਗੇ ਮੁਰਗੀਆਂ ਦੇ, 10 ਕੁ ਦਿਨਾਂ ਦੇ ਹੋ ਗਏ ਸੀਗੇ, ਉਹਨਾਂ ਵਿੱਚੋਂ ਰਾਤ ਦੋ ਮਰ ਲਏ। ਤੇ ਮੈਂ ਜਦੋਂ ਹੁਣ ਸੁਬਾਹ, ਕੱਲ੍ਹ ਨੂੰ ਮੈਂ ਸਫਾਈ ਕਰੀ ਸੀਗੀ ਪਿੰਜਰੇ ਦੀ, ਥੱਲੇ ਵਾਲਾ ਗੱਤਾ ਵੀ ਬਦਲਿਆ ਸੀਗਾ। ਤੇ ਅੱਜ ਮੈਂ ਦੇਖਿਆ ਵੀ ਜਿਹੜੀ ਇਹਨਾਂ ਦੀ ਬਿੱਠ ਆ ਨਾ, ਬਿੱਠ ਵਿੱਚ ਨਾ ਖੂਨ ਆ ਰਿਹਾ। ਬੱਚੇ ਹਲੇ ਮੈਂ ਕੱਢੇ ਨਹੀਂ ਬਾਹਰ ਜਿਹੜੇ ਮਰੇ ਹੋਏ ਆ। ਆ ਦੇਖੋ, ਸਾਰਾ ਖੂਨ ਲੱਗਿਆ ਹੋਇਆ। ਆਹ ਦੋ ਬੱਚੇ। ਮੈਂ ਦਾਣਾ ਹਲੇ ਪਾਇਆ ਨਹੀਂ ਤਾ, ਕਿਉਂਕਿ ਜਿਹੜੀ ਦਵਾਈ ਆਪਾਂ ਨੇ ਪਾਉਣੀ ਹੈ ਇਹਨਾਂ ਨੂੰ, ਇੰਪਰੋਲੀਅਮ ਪਾਊਡਰ ਹੁੰਦਾ, ਉਹ ਪੈਣਾ, ਉਹ ਫੀਡ ਵਿੱਚ ਹੀ ਪੈਣਾ। ਹੁਣ ਮੈਂ ਤੁਹਾਨੂੰ ਪਾ ਕੇ ਦਿਖਾਉਣਾ ਪਾਊਡਰ, ਤੇ ਨਾਲ ਫਿਰ ਇਹਨਾਂ ਨੂੰ ਦਾਣਾ ਪਾਉਨੇ ਆ। ਕੱਲ੍ਹ ਮੈਨੂੰ ਥੋੜ੍ਹੇ ਜਿਹੇ ਇਹ ਬਿਮਾਰ ਲੱਗੇ ਸੀਗੇ, ਫਿਰ ਮੈਂ ਨਿਊਡੌਕਸ ਪਾਊਡਰ ਪਾਤਾ ਸੀਗਾ। ਜਦੋਂ ਹੁਣ ਮੈਂ ਸੁਬਾਹ ਦੇਖਿਆ ਤਾਂ ਵੀ ਬਿੱਠ ਵਿੱਚ ਖੂਨ ਆ ਰਿਹਾ। ਫਿਰ ਮੈਂ ਇਹਨਾਂ ਨੂੰ ਸੁਬਾਹ ਦਾਣਾ ਨਹੀਂ ਤਾ ਪਾਇਆ, ਮੈਂ ਕਿਹਾ ਇੰਪਰੋਲੀਅਮ ਪਾਊਡਰ ਲੈ ਕੇ ਆਵਾਂਗਾ, ਫਿਰ ਪਾਵਾਂਗਾ। ਇੰਪਰੋਲੀਅਮ ਪਾਊਡਰ ਆਪਣਾ ਪਿਆ ਸੀਗਾ ਦੂਜੇ farm ਵਿੱਚ, ਤੇ ਮੈਂ ਹੁਣ ਲਿਆਇਆ ਤੇ ਇਹਨਾਂ ਨੂੰ ਪਾਉਨੇ ਆ ਹੁਣ। 2-4 ਦਿਨਾਂ ਵਿੱਚ ਇਹਨਾਂ ਨੇ ਠੀਕ ਹੋ ਜਾਣਾ। ਆ ਲੈ ਲਿਆ ਆਪਾਂ ਨੇ ਦਾਣਾ ਜਿੰਨਾ ਕੁ ਇਹਨਾਂ ਨੇ ਖਾਣਾ, ਤੇ ਹੁਣ ਆਪਾਂ ਇੰਪਰੋਲੀਅਮ ਪਾਊਡਰ ਪਾਉਨੇ ਆ।
ਇਹ ਦੇਖੋ, ਇਹ ਹੈਗਾ ਬਾਈ ਪਾਊਡਰ ਜਿਹੜਾ ਆਪਾਂ ਨੇ ਚੂਚਿਆਂ ਨੂੰ ਪਾਉਣਾ। ਇਹ ਇੱਕ ਹਫ਼ਤਾ ਪਾਉਣਾ, ਜਦੋਂ ਤੱਕ ਉਹ ਠੀਕ ਨਹੀਂ ਹੁੰਦੇ। ਠੀਕ ਤਾਂ ਵੈਸੇ ਉਹਨਾਂ ਨੇ 1-2 ਦਿਨ ਦੇ ਵਿੱਚ ਹੀ ਹੋ ਜਾਣਾ, ਪਰ ਪੋਲਟਰੀ ਦੀ ਕੋਈ ਵੀ ਦਵਾਈ ਆ, ਘੱਟੋ ਘੱਟ 4-5 ਦਿਨ ਵੈਸੇ ਪਾਉਣੀ ਚਾਹੀਦੀ ਹੈ। ਬਸ ਆਪਾਂ ਨੇ ਇੰਨਾ ਕੁ ਪਾਉਣਾ। ਇਹ ਥੋੜਾ ਜਿਹਾ ਨਾ ਜੰਮ ਗਿਆ, ਹਵਾ ਜੀ ਲੱਗ ਜਾਂਦੀ ਪਾਊਡਰ ਨੂੰ, ਉਸ ਤੋਂ ਬਾਅਦ ਇਹ ਜੰਮ ਜਾਂਦਾ। ਆ ਲਓ, ਇਹ ਆਪਾਂ ਨੇ ਫੀਡ 'ਚ ਨਾ ਇਦਾਂ ਚੰਗੀ ਤਰ੍ਹਾਂ ਮਿਲਾ ਦੇਣਾ। ਆਪਾਂ ਪਾਣੀ ਵਿੱਚ ਵੀ ਇਹਨੂੰ ਪਾ ਸਕਦੇ ਹਾਂ, ਯਾਨੀ ਕਿ ਜ਼ਿਆਦਾ ਰਿਜ਼ਲਟ ਤਾਂ ਫੀਡ ਵਿੱਚ ਹੀ ਵਧੀਆ ਆਉਂਦਾ। ਪਾਣੀ ਰਾਹੀਂ ਵੀ ਆਪਾਂ ਦੇ ਸਕਦੇ ਹਾਂ। ਪਾਣੀ ਰਾਹੀਂ ਮੈਂ ਇਹਨਾਂ ਨੂੰ ਹੁਣ ਆਹ ਨਿਊ ਡੌਕਸ ਪਾਊਡਰ ਪਾਉਂਗਾ। ਇਹ ਪਾਊਡਰ ਦੇਣਾ ਆਪਾਂ ਨੇ, ਐਂਟੀਬਾਇਓਟਿਕ ਪਾਊਡਰ ਹੁੰਦਾ। ਲਓ ਜੀ। ਇੰਨਾ ਕੁ ਦਾਣਾ ਰੱਖ ਲਿਆ। ਜਦੋਂ ਇਹ ਦਾਣਾ ਖਤਮ ਹੋ ਜਾਊਗਾ, ਉਸ ਤੋਂ ਬਾਅਦ ਫਿਰ ਮੈਂ ਇਹ ਵਾਲਾ ਦਾਣਾ ਦੁਬਾਰਾ ਫਿਰ ਪਾ ਦੂੰਗਾ। ਬਹੁਤ ਇੰਨਾ ਕੁ ਦਾਣਾ, ਕਿਉਂਕਿ ਇਹਨਾਂ ਨੇ ਫਿਰ ਖਰਾਬ ਹੀ ਕਰ ਦੇਣਾ ਥੱਲੇ ਸੁੱਟ ਸੁੱਟ ਕੇ। ਭੁੱਖੇ ਸੀਗੇ, ਦੇਖੋ ਦਾਣਾ ਖਾਣ ਲੱਗ ਗਏ, ਕਿਉਂਕਿ ਸਵੇਰ ਦਾ ਮੈਂ ਕੁਝ ਪਾਇਆ ਨਹੀਂ ਸੀਗਾ ਇਹਨਾਂ ਨੂੰ। ਬਾਹਰ ਰੱਖ ਤੇ ਹੁਣ ਮੈਂ ਇਹ, ਬਾਹਰ ਦਾ ਟੈਂਪਰੇਚਰ ਸਹੀ ਹੈ ਇਸ ਟਾਈਮ। ਕੱਲ ਵਾਲੀ ਵੀਡੀਓ 'ਚ ਮੈਂ ਦੱਸਣਾ ਭੁੱਲ ਗਿਆ, ਆਪਣੇ ਨਾ ਇਹਦੇ ਟਰਕੀ ਦੇ ਖੰਭ ਆ ਗਏ ਦੁਬਾਰਾ। ਆਹ ਜਿਹੜਾ ਫੁੱਲ ਜਿਹਾ ਪਿੱਛੇ ਨੂੰ, ਇਹ ਵੀ ਸਾਰਾ ਝੜ ਗਿਆ ਸੀਗਾ ਤੇ ਜਿਹੜੇ ਅੱਗੇ ਖੰਭ ਸੀਗੇ ਉਹ ਵੀ ਝੜ ਗਏ ਸੀਗੇ, ਇਹ ਹੁਣ ਦੁਬਾਰਾ ਆ ਗਏ। ਜਿੱਦਾਂ ਹੁਣ ਮੁਰਗੀਆਂ ਦੇ ਖੰਭ ਝੜ ਜਾਂਦੇ, ਮੁਰਗਿਆਂ ਦੇ ਆਉਂਦੇ ਨਹੀਂ ਹੈਗੇ ਦੁਬਾਰਾ, ਉਹ ਤਾਂ ਗੰਜੇ ਹੀ ਹੋ ਜਾਂਦੇ ਆ। ਮੁਰਗੀਆਂ ਦੇਖਿਓ, ਇੱਕ ਮੁਰਗੀਆਂ ਗੱਭੇ ਤੇ ਜਿੱਥੇ ਤੇ ਉਹਨਾਂ ਦੇ ਖੰਭ ਪੱਟ ਹੋ ਜਾਂਦੇ ਆ, ਖੰਭ ਦੁਬਾਰਾ ਨਹੀਂ ਆਉਂਦੇ, ਪਰ ਇਹਨਾਂ ਦੇ ਦੁਬਾਰਾ ਆ ਜਾਂਦੇ ਆ। ਆਹ ਦੇਖੋ ਦੁਬਾਰਾ ਆ ਗਿਆ, ਸਾਰਾ ਖੰਭਾਂ ਨਾਲ ਭਰ ਗਿਆ। ਲਾਲ ਮੁਰਗੀ, ਇੱਕ ਮੁਰਗੀ ਨਾ ਲਾਲ ਆਹ ਆਂਡਾ ਦਿੰਦੀ, ਦੇਖੋ ਕਿੱਥੇ ਬੈਠ ਕੇ, ਆਹ ਬੈਠੀ ਇੱਧਰ। ਉਹ ਦੇਖੋ ਦੋ ਆਂਡੇ ਦਿੱਤੇ ਵੀ ਹੋਏ ਆ। ਇੱਕ ਆਹ ਬੈਠੀ ਆ, ਇੱਕ ਮੁਰਗੀ ਬੈਠੀ ਹੈ ਉਹ ਕਰੇਟ ਵਿੱਚ ਬੈਠੀ, ਮੈਂ ਤੁਹਾਨੂੰ ਦਿਖਾਉਣਾ। ਤਿੰਨ ਮੁਰਗੀਆਂ ਨੂੰ ਇੱਧਰ ਆਦਤ ਪੈ ਗਈ ਆਂਡਾ ਦੇਣ ਦੀ। ਇੱਕ ਉਹ ਬੈਠੀ ਦੇਖੋ ਕਰੇਟ ਵਿੱਚ। ਜਿਹੜੇ ਆ ਤੁਹਾਨੂੰ ਦਿਖ ਰਹੇ ਆ ਵੱਡੇ ਟਰਕੀਆਂ ਦੇ ਬੱਚੇ, ਇਹਨਾਂ ਵਿੱਚੋਂ ਤਕਰੀਬਨ ਜ਼ਿਆਦਾ ਮੇਲ ਏ ਨਿਕਲ ਗਏ। ਆਹ ਫੀਮੇਲ ਆ, ਆਹ ਮੇਲ ਹੋ ਗਿਆ। ਉਹ ਘੁੰਮ ਰਹੇ ਆ ਜਿਹੜੇ ਤਿੰਨ ਵੱਡੇ, ਉਹ ਵੀ ਮੇਲ ਆ। ਇੱਕ ਆਹ ਜਿਹੜਾ ਚਿੱਟਾ ਘੁੰਮ ਰਿਹਾ, ਆਹ ਵਾਲਾ, ਆਹ ਵਾਲਾ, ਆਹ ਵਾਲਾ, ਇਹ ਵੀ ਮੇਲ ਆ। ਆਹ ਦਾ ਪਤਾ ਨਹੀਂ, ਇਹ ਮੈਨੂੰ ਫੀਮੇਲ ਲੱਗਦੀ, ਯਾਨੀ ਕਿ ਆਹ ਵਾਲਾ ਮੇਲ ਆ। ਬਸ ਇਹਨਾਂ ਨੂੰ ਮੈਂ ਹੁਣ ਛੱਡਣ ਲੱਗ ਜਾਣਾ ਥੋੜ੍ਹੇ ਜਿਹੇ ਦਿਨਾਂ ਤੱਕ ਬਾਹਰ, ਫਿਰ ਇਹ ਘੁੰਮ ਲਿਆ ਕਰਨਗੇ, ਨਾਲ ਬਾਹਰ ਚੁਗ ਜਾ ਕਰਨਗੇ। ਆਦਤ ਪੈ ਜੂਗੀ ਫਿਰ ਇਹਨਾਂ ਨੂੰ ਛੋਟਿਆਂ ਜਿਹੇ ਨੂੰ ਇਹ ਬਾਹਰ ਘੁੰਮਣ ਦੀ। ਲਓ ਵੀ ਦੋਸਤੋ, ਹੁਣ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।